ਨਾਮ ਜੀ ਮੈਮ?
ਸਰ, ਮੇਰਾ ਨਾਮ ਮੈਡਮ ਸੰਦੀਪ ਆ। ਮੈਂ ਜੀਵਨ ਦਿਸ਼ਾ ਪਬਲਿਕ ਸਕੂਲ ਬੈਂਕੇ ਦੀ ਕੋਆਰਡੀਨੇਟਰ ਟੀਚਰ ਹਾਂ।
ਜਿਹੜੀਆਂ ਗੇਮਾਂ ਦੇ ਵਿੱਚ ਤੁਸੀਂ ਬਲਾਕ ਜ਼ੋਨ ਲੈਵਲ ਦੀਆਂ ਖੇਡਾਂ ਹੋਈਆਂ, ਤੁਹਾਡੇ ਸਕੂਲ ਨੇ ਮੱਲਾਂ ਮਾਰੀਆਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ ਸਰ, ਸਾਡਾ ਜਿਹੜਾ ਸਕੂਲ ਆ ਉਹ ਭਿੱਖੀਵਿੰਡ ਜ਼ੋਨ ਦੇ ਵਿੱਚ ਆਉਂਦਾ ਆ, ਤਾਂ ਬੱਚਿਆਂ ਨੇ ਕਾਫੀ ਹਰ ਸਕੂਲ ਖੇਡਾਂ ਗਈਆਂ ਹੈ। ਖੋ ਖੋ ਗਈ ਹੈ, ਕਬੱਡੀ ਗਈ ਆ, ਕੁੜੀਆਂ ਦੀ ਕਬੱਡੀ ਵੀ ਗਈ ਹੈ, ਰੱਸਾ ਵੀ ਗਿਆ ਕੁੜੀਆਂ ਮੁੰਡਿਆਂ ਦੋਨਾਂ ਦਾ ਅੰਡਰ 14। ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ ਹੋਈਆਂ, ਬਹੁਤ ਮਿਹਨਤ ਕੀਤੀ ਸੀ ਬੱਚਿਆਂ ਨੇ। ਸੋ ਇਹਦੇ ਵਿੱਚ ਮੈਂ ਬੱਚਿਆਂ ਦੇ ਜਿਹੜੇ ਬੱਚਿਆਂ ਨੂੰ ਅਤੇ ਸਕੂਲ ਸਟਾਫ ਨੂੰ ਅਤੇ ਮੈਨੇਜਮੈਂਟ ਨੂੰ ਅਤੇ ਬੱਚਿਆਂ ਦੇ ਪੇਰੈਂਟਸ ਨੂੰ ਵੀ ਵਧਾਈ ਦਾ ਪਾਤਰ ਦਿੰਦੀ ਹਾਂ ਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ ਅਤੇ ਬੱਚੇ ਜਿਹੜੀਆਂ ਮੱਲਾਂ ਮਾਰੀਆਂ, ਸਕੂਲ ਦਾ ਨਾਮ ਰੌਸ਼ਨ ਕੀਤਾ ਬੱਚਿਆਂ ਨੇ।
ਇਸ ਤੋਂ ਅੱਗੇ ਹੁਣ ਜ਼ਿਲ੍ਹਾ ਲੈਵਲ ਤੇ ਕਿਸ ਤਰ੍ਹਾਂ ਦੀਆਂ ਤੁਸੀਂ ਆਸ ਉਮੀਦ ਰੱਖਦੇ ਜੇ ਬੱਚਿਆਂ ਤੋਂ?
ਹਾਂ ਸਰ, ਬਹੁਤ ਵਧੀਆ ਉਮੀਦ ਰੱਖ ਰਹੀ ਹੈ, ਕਿਉਂਕਿ ਜਿਵੇਂ ਬੱਚੇ ਤੁਹਾਨੂੰ ਪਤਾ ਹੈ ਕਿ ਆਪਣਾ ਜ਼ੋਨ ਜਿੱਤ ਕੇ ਆਏ ਆ, ਹੈ ਨਾ, ਉਸ ਦਿਨ ਦਾ ਬੱਚੇ ਨੇ ਬਹੁਤ ਹੀ ਉਤਸ਼ਾਹ ਸੀ ਤਿੰਨ ਚੀਜ਼ਾਂ ਨੂੰ ਲੈ ਕੇ ਕਿ ਅਸੀਂ ਜਿੱਤ ਕੇ ਆਏ ਹਾਂ। ਸੋ ਬੱਚੇ ਹੁਣ ਵੀ ਕਾਫੀ ਜ਼ਿਆਦਾ ਮਿਹਨਤ ਜਿਹੜੀ ਉਹ ਕਰ ਰਹੇ ਨੇ ਤਾਂ ਕਿ ਡਿਸਟ੍ਰਿਕਟ ਲੈਵਲ ਵੀ ਉਹ ਜਿੱਤ ਕੇ ਆਉਣ। ਸੋ ਇਹਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਇਹ ਚੀਜ਼ ਅਪੀਲ ਕਰਦੀ ਹਾਂ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਬੱਚੇ ਜਿਹੜੇ ਮੋਬਾਈਲ ਦੇ ਨਾਲ ਬਹੁਤ ਜ਼ਿਆਦਾ ਅਟੈਚ ਹੋ ਰਹੇ ਆ, ਸੋ ਆਪਣਾ ਜਿਹੜਾ ਮਾਨਸਿਕ ਸੰਤੁਲਨ ਜਿਹੜਾ ਖਰਾਬ ਕਰ ਰਹੇ ਆ। ਸੋ ਪੇਰੈਂਟਸ ਅਤੇ ਬੱਚਿਆਂ ਅਤੇ ਸਕੂਲ ਅੱਗੇ ਮੈਂ ਇਹੋ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਆਪਾਂ ਬੱਚਿਆਂ ਨੂੰ ਜਿਹੜਾ ਹੈਗਾ ਇਹ ਵਾਲੀਆਂ ਖੇਡਾਂ ਇਹਦੇ ਵੱਲ ਜ਼ਰੂਰ ਕਰਵਾਈਏ, ਤਾਂ ਕਿ ਬੱਚਿਆਂ ਨੂੰ ਵੀ ਖੇਡਾਂ ਬਾਰੇ ਪਤਾ ਲੱਗ ਸਕੇ ਅਤੇ ਉਹਨਾਂ ਦੀ ਜਿਹੜੀ ਮਾਨਸਿਕ ਜਿਹੜਾ ਸੰਤੁਲਨ ਉਹ ਵੀ ਸਹੀ ਰਹੇ ਅਤੇ ਉਹਨਾਂ ਦੀ ਸਿਹਤ ਵੀ ਸਹੀ ਰਹੇ।
ਕੀ ਨਾਮ ਆ ਤੇ ਆਪਣੇ ਤੁਹਾਡੇ ਜੀਵਨ ਦਿਸ਼ਾ ਸਕੂਲ ਦੀਆਂ ਜਿਹੜਾ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਵਾ, ਇਹ ਕੀ ਸਾਰਾ ਪ੍ਰੋਗਰਾਮ ਹੈ ਜੀ?
ਹਾਂਜੀ ਸਰ, ਮੇਰਾ ਨਾਮ ਗੁਰਜਿੰਦਰ ਸਿੰਘ ਹੈ ਔਰ ਮੈਂ ਐਜ ਏ ਪ੍ਰਿੰਸੀਪਲ the post 'ਤੇ ਹਾਂ ਇੱਥੇ। ਔਰ ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਜ਼ੋਨਸ ਕਰਵਾਈਆਂ ਜਾ ਰਹੀਆਂ ਨੇ, ਔਰ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਸਕੂਲ ਦੀ ਮੈਨੇਜਮੈਂਟ ਕਮੇਟੀ ਹੈ ਔਰ ਜਿਹੜੇ ਆਲ ਸਟਾਫ ਮੈਂਬਰ ਨੇ ਔਰ ਜਿਨ੍ਹਾਂ ਬੱਚਿਆਂ ਨੂੰ ਕੋਚਿੰਗ ਦਿੱਤੀ ਹੈ, ਇਹਨਾਂ ਦੇ ਕੋਚ ਸਾਹਿਬਾਨ, ਉਹ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ। ਔਰ ਸਾਡੇ ਬੱਚੇ ਨੇ ਜਿਹੜੇ ਨੇ ਰੱਸੇ ਦੇ ਵਿੱਚ, ਖੋ ਖੋ ਦੇ ਵਿੱਚ ਔਰ ਜੂਡੋ ਦੇ ਵਿੱਚ, ਜ਼ੋਨ ਦੇ ਵਿੱਚ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ ਜੀ।
ਤੁਸੀਂ ਕਿਹੜੇ ਸਕੂਲ ਦੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਨਾਮ ਸਮਾਈਲਪ੍ਰੀਤ ਕੌਰ ਹੈ। ਮੈਂ ਜੀਵਨ ਦਿਸ਼ਾ ਪਬਲਿਕ ਸਕੂਲ ਬੈਂਕਾ 8ਵੀਂ ਕਲਾਸ ਵਿੱਚ ਪੜ੍ਹਦੀ ਹਾਂ।
ਇਹ ਜਿਹੜੀਆਂ ਤੁਹਾਡੀਆਂ ਪੰਜਾਬ ਓਲੰਪਿਕ ਕਰਾਟੇ ਦੀਆਂ ਗੇਮਾਂ ਹੋਈਆਂ ਵਾ ਜ਼ਿਲ੍ਹਾ ਲੈਵਲ ਦੀਆਂ, ਕਿਸ ਤਰ੍ਹਾਂ ਤੁਹਾਡਾ ਰਿਹਾ ਵਾ ਇਹਦੇ ਵਿੱਚ?
ਸਾਡੇ ਵਿੱਚੋਂ ਨਾ 10 ਬੱਚੇ ਸਾਡੀ ਟੀਮ ਦੇ ਗਏ ਸੀ, ਸੱਤ ਬੱਚੇ ਜਿੱਤ ਕੇ ਆਏ ਆ। ਉਹਨਾਂ ਦੇ ਵਿੱਚੋਂ ਮੈਂ ਫਸਟ ਆਈ ਹਾਂ। ਕੁਝ ਬੱਚਿਆਂ ਨੂੰ ਗੋਲਡ ਮੈਡਲ ਮਿਲਿਆ ਹੈ, ਕੁਝ ਬੱਚਿਆਂ ਨੂੰ ਸਿਲਵਰ ਮਿਲਿਆ ਹੈ।
ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਜੀ ਤੁਸੀਂ ਸਕੂਲ ਸਟਾਫ ਤੇ ਜਾਂ ਆਪਣੇ ਕੋਚ ਤੇ?
ਅਸੀਂ ਬਹੁਤ ਵਧੀਆ ਮਾਣ ਮਹਿਸੂਸ ਕਰਦੇ ਹਾਂ ਕਿਉਂਕਿ ਉਹ ਸਾਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਕਰਾਉਂਦੇ ਨੇ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ।
ਤੁਸੀਂ ਜੀਵਨ ਦਿਸ਼ਾ ਪਬਲਿਕ ਸਕੂਲ ਦੇ ਵਿੱਚੋਂ ਕਰਾਟੇ ਕੋਚ ਜੇ, ਤੇ ਕਿਸ ਤਰ੍ਹਾਂ ਜਿਹੜੀਆਂ ਪੰਜਾਬ ਓਲੰਪਿਕ ਦੀਆਂ ਗੇਮਾਂ ਹੋਈਆਂ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ? ਕਿਸ ਤਰ੍ਹਾਂ ਤੁਹਾਡੀ ਟੀਮ ਨੇ ਕੀ ਹਾਸਲ ਕੀਤਾ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਵਧਾਈ ਦੇ ਪਾਤਰ ਆ। ਸਾਡਾ ਜਿਹੜਾ ਸਾਰਾ ਮੈਨੇਜਮੈਂਟ ਆ, ਵਧਾਈ ਦੀ ਪਾਤਰ ਆ, ਕਿਉਂਕਿ ਸਾਡੇ ਬੱਚੇ ਜਿਹੜੇ ਫਸਟ ਟਾਈਮ ਆ ਪੰਜਾਬ ਓਲੰਪਿਕ 'ਚ ਗਏ ਨੇ ਅਤੇ ਡਿਸਟ੍ਰਿਕਟ ਲੈਵਲ 'ਤੇ ਉਹਨਾਂ ਨੇ ਬਹੁਤ ਵਧੀਆ ਜਿਹੜਾ ਸ਼ਾਨਦਾਰ ਜਿਹੜੀ ਜਿੱਤ ਆ ਉਹ ਹਾਸਲ ਕੀਤੀ ਆ। 10 ਬੱਚਿਆਂ ਦੀ ਟੀਮ ਗਈ ਸੀ ਸਰ, 10 ਦੇ ਵਿੱਚੋਂ 7 ਮੈਡਲ ਆਏ ਆ ਅਤੇ ਲਿਆ ਕੇ ਉਹਨਾਂ ਨੇ ਸਕੂਲ ਦੀ ਝੋਲੀ 'ਚ ਪਾਏ ਆ ਅਤੇ ਸਾਰੇ ਬੱਚੇ ਔਰ ਮਾਪੇ ਵਧਾਈ ਦੇ ਪਾਤਰ ਆ, ਕਿਉਂਕਿ ਬੱਚਿਆਂ ਨੇ ਇੰਨੀ ਕੁ ਸ਼ਾਨਦਾਰ ਜਿੱਤ ਹਾਸਲ ਕੀਤੀ ਕਿ ਜਿਹਦੇ ਵਿੱਚੋਂ 4 ਗੋਲਡ ਸਰ ਸਾਨੂੰ ਬੱਚਿਆਂ ਨੇ ਸਾਡੀ ਝੋਲੀ ਪਾਏ ਆ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ। 2 ਸਿਲਵਰ ਨੇ ਸਰ ਅਤੇ 1 ਬ੍ਰੌਂਜ਼ ਮੈਡਲ ਆ। ਸਰ, ਇਸ ਦੇ ਨਾਲ ਨਾਲ ਜਿਹੜੀਆਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਿਹੜੀਆਂ ਜ਼ੋਨਲ ਕਰਵਾਈਆਂ ਗਈਆਂ, ਜ਼ੋਨਲ ਲੈਵਲ 'ਤੇ ਵੀ ਸਾਡੇ ਬੱਚੇ ਜਿਹੜੇ ਅੰਡਰ 14 ਕੁੜੀਆਂ, ਅੰਡਰ 14 ਮੁੰਡੇ ਸਰ, ਉਹਨਾਂ ਨੇ ਬਹੁਤ ਵਧੀਆ ਜਿੱਤ ਜਿਹੜੀ ਹਾਸਲ ਕੀਤੀ ਆ। ਉਹਦੇ ਵਿੱਚ ਸਾਡੇ ਬੱਚਿਆਂ ਨੇ ਖੋ ਖੋ, ਕਬੱਡੀ, ਰੱਸਾਕੱਸੀ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ ਅਤੇ ਅਸੀਂ ਸਾਰੇ ਮਾਪਿਆਂ ਨੂੰ ਵਧਾਈ ਦਿੰਦੇ ਹਾਂ ਅਤੇ ਸਾਡੀ ਪੂਰੀ ਮੈਨੇਜਮੈਂਟ ਵਧਾਈ ਦੀ ਪਾਤਰ ਆ। ਅਤੇ ਇਹਦੇ ਨਾਲ ਹੀ ਅਸੀਂ ਮਾਪਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜਿੰਨਾ ਤੁਸੀਂ ਪੜ੍ਹਾਈ ਵੱਲ ਧਿਆਨ ਦਿੰਦੇ ਹੋ, ਇਹ ਉਨਾ ਹੀ ਖੇਡਾਂ ਦੇ ਵੱਲ ਜੋੜੋ, ਤਾਂ ਕਿ ਬੱਚੇ ਹਰ ਪੱਖੋਂ ਤੰਦਰੁਸਤ ਰਹਿਣ। ਗਲਤ ਕੰਮਾਂ ਵੱਲ ਬੱਚੇ ਜਿਹੜੇ ਆ ਉਹ ਆਪਣਾ ਧਿਆਨ ਨਹੀਂ ਦੇਣਗੇ, ਕਿਉਂਕਿ ਜਿੰਨਾ ਹੀ ਅਸੀਂ ਖੇਡਾਂ ਵੱਲ ਜੋੜਾਂਗੇ, ਉਨਾ ਹੀ ਬੱਚੇ ਜਿਹੜੇ ਆ ਗਲਤ ਕੰਮਾਂ ਤੋਂ, ਆਪਣੇ ਫੋਨ ਤੋਂ, ਨਸ਼ਿਆਂ ਤੋਂ ਦੂਰ ਰਹਿਣਗੇ। ਅਤੇ ਸਾਡੀ ਮਾਪਿਆਂ ਨੂੰ ਇਹੀ ਅਪੀਲ ਹੈ ਜੀ, ਤੁਹਾਡਾ ਸਹਿਯੋਗ ਚਾਹੀਦਾ। ਜਿਵੇਂ ਤੁਸੀਂ ਪਹਿਲਾਂ ਸਹਿਯੋਗ ਦੇ ਰਹੇ ਹੋ, ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਓ, ਤਾਂ ਕਿ ਅਸੀਂ ਬੱਚਿਆਂ ਨੂੰ ਅੱਗੇ ਹੋਰ ਮਿਹਨਤ ਕਰਵਾ ਕੇ ਅੱਗੇ ਤੱਕ ਲੈ ਕੇ ਜਾ ਸਕੀਏ ਜੀ। ਧੰਨਵਾਦ ਜੀ।